ਪਉੜੀ। ਝਝਾ ਝੂਰਨੁ ਮਿਟੈ ਤੁਮਾਰੋ।
ਝੂਰਦਾ ਕਿਵੇਂ ਹੈ? ਝੂਰਦਾ ਕਬੀਰ ਵੀ ਝੂਰਦੇ ਪੜ੍ਹ ਕੇ ਦੇਖੋ, ਝੂਰਦਾ ਕੁਝ ਨਹੀਂ ਮਿਲ ਰਿਹਾ। ਝੂਰਦਾ ਕੀ ਕਹਿੰਦਾ? ਸਗਲ ਜਨਮ ਸ਼ਿਵਪੁਰੀ ਗਵਾਇਆ। ਝੂਰਨੇ ਹੈ। ਮਰਤੀ ਬੇਰ ਮਗਰ ਉਠਾਇਆ। ਚੰਗਾ ਹੋਇਆ ਮੇਰੀ ਕਿਸਮਤ ਸੀ ਮਰਤੀ ਬੇਰ, ਮਰਨ ਵੇਲੇ ਮੈਂ ਮਗਰ ਆ ਗਿਆ, ਤੁਹਾਨੂੰ ਸਮਝ ਆ ਗਈ। ਸਾਰਾ ਜਨਮ ਸ਼ਿਵਪੁਰੀ ਚ ਗਵਾਇਆ ਗਿਆ, ਝੂਰਦੇ ਦਾ ਹੀ ਗਵਾਇਆ ਗਿਆ। ਅੱਜ ਮਿਲੂ, ਕੱਲ ਮਿਲੂ, ਅੱਜ ਮਿਲੂ, ਕੱਲ ਮਿਲੂ। ਅਖੀਰ ਮਾਲਾ ਛੱਡਤੀ ਉਹਨਾਂ ਤੇ। ਉਹਨਾਂ ਨੂੰ ਇਹ ਕਹਿ ਕੇ ਛੱਡਤੀ ਮਾਲਾ, ਭੂਖੇ ਭਗਤ ਨਾ ਕੀਜੈ। ਉਹ ਕਹਿੰਦੇ ਰਿੱਧੀਆਂ ਸਿੱਧੀਆਂ ਮਿਲਣਗੀਆਂ। ਉਹ ਰਿੱਧੀਆਂ ਸਿੱਧੀਆਂ ਦਾ ਮਾਇਆ, ਮੈਂ ਤੁਹਾਤੇ ਮਾਇਆ ਮੰਗੀ ਸੀ। ਪਹਿਲਾਂ ਤੁਸੀਂ ਲੋਭ ਸਾਰਾ ਕੁਝ ਛਡਾਉਨੇ ਹੋ, ਹੁਣ ਕਹਿੰਦੇ ਹੋ ਰਿੱਧੀਆਂ ਸਿੱਧੀਆਂ। ਤੁਸੀਂ ਤਾਂ ਫੇਰ ਉਸ ਮਾਇਆ ਨਾਲ ਜੋੜਦੇ ਹੋ ਮੈਨੂੰ। ਮੈਨੂੰ ਮਾਇਆ ਨਹੀਂ ਚਾਹੀਦੀ, ਮੈਨੂੰ ਰਿੱਧੀਆਂ ਸਿੱਧੀਆਂ ਨਹੀਂ ਚਾਹੀਦੀ, ਮੈਨੂੰ ਚਾਹੀਦਾ ਨਾਮ। ਜਾਂ ਤਾਂ ਹਾਂ ਕਰੋ ਜਾਂ ਨਾ ਕਰੋ। ਚੁੱਪ ਕਰਕੇ ਕਿ ਹਾਂ ਤਾਂ ਹੈ ਹੀ ਨਹੀਂ ਉਹਨਾਂ ਕੋਲ, ਆਪਣੇ ਕੋਲ ਹੈ ਨਹੀਂ। ਫਿਰ ਉਹਨੇ ਦੇਖਿਆ ਵੀ ਇਹ ਤਾਂ ਸਾਰਾ ਬੇਕਾਰ ਹੈ, ਇਹ ਤਾਂ ਬੇੜਾ ਹੀ ਜਰਜਰ ਹੈ, ਇਹ ਤਾਂ ਹਜ਼ਾਰਾਂ ਹੀ ਸ਼ੇਖ ਨੇ। ਫਿਰ ਕਹਿੰਦਾ ਭੂਖੇ ਭਗਤ ਨ ਕੀਜੈ, ਮਾਲਾ ਆਪਣੀ ਲੀਜੈ। ਆ ਚੱਕੋ ਆਪਣੀ ਮਾਲਾ। ਮਾਲਾ ਮੋੜਤੀ, ਸਨਾਤਨ ਧਰਮ ਛੱਡ ਦਿੱਤਾ। ਉਹ ਮਤ ਤਿਆਗਤੀ ਕਬੀਰ ਨੇ ਪਹਿਲੀ ਕਿ ਮਾਲਾ ਆਪਣੀ ਲੀਜੈ, ਮਾਲੇ ਵਾਲੇ ਨੂੰ ਮਾਲਾ ਮੋੜ। ਤੂੰ ਮੇਰਾ ਗੁਰੂ ਨਹੀਂ, ਮੈਂ ਤੇਰਾ ਚੇਲਾ ਨਹੀਂ। ਨਵੇਂ ਸਿਰੇ ਉੱਥੇ ਗਿਆ ਮਗਰ ਫਿਰ। ਹਉ ਮਾਂਗੂ ਸੰਤਨ ਰੇਣਾ, ਮੈਂ ਨਹੀਂ ਮੰਗਦਾ ਤੇਰੀਆਂ ਰਿੱਧੀਆਂ ਸਿੱਧੀਆਂ, ਮੈਂ ਸੰਤਨ ਰੇਣਾ ਮੰਗਦਾ, ਉਹ ਦੇ ਮੈਨੂੰ। ਮੈਨੂੰ ਗਿਆਨ ਦੀ ਧੂੜ ਚਾਹੀਦੀ ਹੈ, ਆਤਮ ਗਿਆਨ ਦੀ ਰੋਸ਼ਨੀ ਚਾਹੀਦੀ ਹੈ ਮੈਨੂੰ, ਉਹ ਦੇ। ਉਹਨਾਂ ਕੋਲ ਹੈ ਨਹੀਂ ਉਹ। ਨਾਮ ਚਾਹੀਦਾ ਮੈਨੂੰ। ਹਉ ਮਾਂਗੂ ਸੰਤਨ ਰੇਣਾ, ਮੈਂ ਨਹੀਂ ਕਿਸੇ ਕਾ। ਜੇ ਤਾਂ ਮੈਂ ਕਰਜ਼ਾ ਦੇਣਾ ਹੋਵੇ ਤਾਂ ਮੈਂ ਰਿੱਧੀਆਂ ਸਿੱਧੀਆਂ ਮੰਗਾਂ ਵੀ ਮੇਰੇ ਤੇ ਵੀ ਬਹੁਤ ਕਰਜ਼ਾ ਹੈ ਲੋਕਾਂ ਦਾ, ਮੈਂ ਰਿੱਧ ਸਿੱਧ ਮੰਗ ਕੇ ਕਰਜ਼ਾ ਲਾਹੁੰਦਾ ਆਪਣਾ ਤੁਹਾਡਾ। ਮੈਂ ਤਾਂ ਕਹਿੰਦਾ ਕੋਈ ਦੇਣਾ ਹੀ ਨਹੀਂ, ਮੇਰੇ ਤੇ ਕੋਈ ਕਰਜ਼ਾ ਹੀ ਨਹੀਂ, ਮੈਂ ਰਿੱਧੀਆਂ ਸਿੱਧੀਆਂ ਕੀ ਕਰਨੀਆਂ? ਜੇ ਤਾਂ ਮੈਂ ਰਿੱਧੀਆਂ ਸਿੱਧੀਆਂ ਦੀ ਤਾਂ ਮੈਨੂੰ ਤਾਂ ਲੋੜ ਹੈ ਵੀ ਮੇਰੇ ਤੇ ਭਾਈ ਕਰਜ਼ਾ ਲੋਕਾਂ ਦਾ ਚੜ੍ਹਿਆ ਹੋਇਆ, ਵੀ ਮੈਂ ਰਿੱਧੀਆਂ ਸਿੱਧੀਆਂ ਲੈ ਕੇ ਗਾਹਾਂ ਨਾ ਮੈਨੂੰ ਫਿਰ ਦੇਣਾ ਪਵੇ, ਗਾਹਾਂ ਲੈ ਜਾਣਾ, ਹੁਣ ਬਾਕੀ ਲਾਹ ਲਾ। ਮੈਂ ਤਾਂ ਆਪਣੀ ਰੁੱਖੀ ਸੁੱਖੀ, ਮੈਂ ਤਾਂ ਜੌਂ ਕੀ ਭੂਸੀ ਖਾ ਕੇ, ਜੌਂ ਦਾ ਛਾਣ ਖਾ ਕੇ ਗੁਜ਼ਾਰਾ ਕਰਨ ਵਾਲਾ ਸੀ। ਜੌਂ ਦਾ ਆਟਾ ਬਣਾ ਮਿਲੇ, ਜੌਂ ਦਾ ਜਿਹੜਾ ਬੂਰਾ ਹੁੰਦਾ ਉਹੀ ਮਿਲ ਜੇ।
ਪਰ ਭਗਤ ਨ ਛੋਡੂ ਰਾਮ ਕੀ, ਸੰਤ ਦਾ ਪਿੱਛਾ ਨਹੀਂ ਛੱਡਦਾ ਮੈਂ, ਸੱਚ ਦਾ ਪਿੱਛਾ ਨਹੀਂ ਛੱਡਦਾ। ਮੈਂ ਤਾਂ ਆਪਣਾ ਗਰੀਬੀ 'ਚ ਗੁਜ਼ਾਰਾ ਕੀਤਾ, ਮੈਂ ਕਰਜ਼ਾ ਕੀਤਾ ਹੀ ਨਹੀਂ। ਇਹ ਗੱਲਾਂ ਸੀਆਂ ਉਹ ਜਿਹੜੀਆਂ ਕਬੀਰ ਦੇ ਸ਼ਬਦ ਲਿਖੇ ਨੇ, ਉਹਦੇ ਵਿੱਚ ਇਤਿਹਾਸ ਹੈ ਸਾਰਾ। ਪਰ ਪੜ੍ਹੇ ਕੌਣ, ਵਿਚਾਰੇ ਕੌਣ, ਇਹਨਾਂ ਕੋਲ ਕਿਤੇ ਟਾਈਮ ਹੈ।
ਝਝਾ ਝੂਰਨੁ ਮਿਟੈ ਤੁਮਾਰੋ, ਰਾਮ ਨਾਮ ਸਿਉ ਕਰ ਬਿਉਹਾਰੋ।
ਤੁਹਾਡਾ ਝੂਰਨ ਜਦ ਮਿਟੂਗਾ ਜਿਹੜਾ ਕਹਿੰਦੇ ਹੋ ਰਾਮ ਨਾਮ ਦਾ ਵਿਵਹਾਰ ਕਰੋ। ਰਾਮ ਨਾਮ ਦਾ ਵਿਵਹਾਰ ਕੀ ਹੁੰਦਾ? ਗਿਆਨ, ਆਤਮ ਗਿਆਨ ਲਓ ਜਾਂ ਆਤਮ ਗਿਆਨ ਦਿਓ। ਜਿਹਦੇ ਕੋਲੋਂ ਤੁਹਾਨੂੰ ਮਿਲਦਾ ਉਹ ਤੋਂ ਲੈ ਲਓ, ਜਿਹਨੂੰ ਤੁਸੀਂ ਦੇ ਸਕਦੇ ਹੋ ਉਹਨੂੰ ਦੇ ਦਿਓ। ਵੀ ਕਿਤੇ ਪਾਣੀ ਉੱਚਾ ਹੈ ਆਪਣੇ ਨਾਲੋਂ, ਪਹਾੜਾਂ ਦਾ ਪਾਣੀ ਉੱਚਾ ਉਰੇ ਨੂੰ ਦਰਿਆ ਆ ਜਾਂਦਾ। ਆਪਾਂ ਉਹਨੂੰ ਵਰਤਦੇ ਹਾਂ, ਪਾਣੀ ਨੂੰ ਨਹਿਰਾਂ ਦੇ ਵਿੱਚ ਵੀ ਵਰਤਦੇ ਹਾਂ। ਉੱਚੇ ਤੋਂ ਨੀਵੇਂ ਤੁਹਾਨੂੰ ਪਾਣੀ ਆਉਂਦਾ, ਐਵੇਂ ਗਿਆਨ ਉੱਚੇ ਤੋਂ ਨੀਵੇਂ ਤੁਹਾਨੂੰ ਆਉਂਦਾ। ਜੇ ਹੁਣ ਪਹਾੜ ਉੱਚਾ ਹੈ, ਕਿਤੇ ਥੱਲੇ ਦਾ ਪਾਣੀ ਵੀ ਤਾਂ ਨਹਿਰ, ਉਹ ਜਿਹੜੇ ਖੇਤ ਨਾਲ ਉੱਚੀ ਹੈ ਉਹ ਨਹਿਰ ਦਾ ਉੱਚਾ ਜਾਂਦਾ। ਹਾਲਾਂਕਿ ਨਹਿਰ ਨਾਲੋਂ ਪਹਾੜ ਬਹੁਤ ਉੱਚਾ ਜਿੱਥੋਂ ਪਾਣੀ ਆਇਆ। ਚਾਹੇ ਥੋੜਾ ਵੀ ਪਾਣੀ ਹੈ ਗਿਆਨ ਹੈ ਕਿਸੇ ਕੋਲ, ਪਰ ਉਹਦੇ ਨਾਲ ਨੀਵਾਂ ਵੀ ਤਾਂ ਕਿਸੇ ਕੋਲ ਹੈ। ਸਾਡੇ ਕੋਲ ਕੱਸੀ ਹੈ, ਕੱਸੀ ਬਹੁਤ ਨੀਵੀਂ ਹੈ ਨਹਿਰ ਤੋਂ, ਪਰ ਜਿਹੜੇ ਖੇਤ ਕੱਸੀ ਦਾ ਪਾਣੀ ਹੈ ਨਾ, ਉਹ ਕੱਸੀ ਨਾਲੋਂ ਵੀ ਨੀਵਾਂ। ਇਸ ਕਰਕੇ ਥੋੜੇ ਤੋਂ ਥੋੜਾ ਗਿਆਨ ਵਾਲਾ ਵੀ ਉਹ ਤੋਂ ਆਪਣੇ ਘੱਟ ਵਾਲੇ ਨੂੰ ਦੇ ਸਕਦਾ ਹੈ, ਪਰ ਦੋਵਾਂ ਨੂੰ ਦੇਣਾ ਸਹੀ ਚਾਹੀਦਾ। ਦਿੰਦੇ ਹੀ ਨੇ, ਦਿੰਦੇ ਹੀ ਨੇ। ਰਾਮ ਨਾਮ ਦਾ ਵਿਵਹਾਰ ਸਾਰੇ ਹੀ ਕਰ ਸਕਦੇ ਨੇ। ਮਤਲਬ ਇਹ ਹੈ ਕਹਿਣ ਦਾ, ਇਹ ਨਹੀਂ ਹੈ ਵੀ ਰਾਮ ਨਾਮ ਦਾ ਵਿਵਹਾਰ ਉਹੀ ਕਰੂਗਾ ਜਿਹੜਾ ਬਿਲਕੁਲ ਸੰਤੇ ਬਣ, ਜਿਹੜਾ ਗੁਰਮੁਖੇ ਬਣ ਗਿਆ। ਜਿੰਨੀ ਕੁ ਗੱਲ ਦੀ ਸਮਝ ਆਈ ਹੈ ਸਹੀ, ਉਹ ਗਾਹਾਂ ਦੱਸੇ ਤੇ ਨਹੀਂ ਆਪਣਾ। ਬਸ ਰਾਮ ਨਾਮ ਦਾ ਵਿਵਹਾਰ ਕਰੋ, ਜਿਹੜੀ ਗੱਲ ਦਾ ਪਤਾ ਲੱਗ ਗਿਆ ਗਾਹਾਂ ਪਾਸ ਆਨ ਕਰੀ ਜਾਓ, ਉਹਦੇ ਨਾਲ ਤੁਹਾਡੇ ਕੋਲ ਵਧੂਗਾ, ਘਟੂ ਨਹੀਂ, ਘਟੂ ਨਹੀਂ। ਇਹ ਗੱਲ ਤਾਂ ਹੀ ਫੈਲੂ। ਹੁਣ ਸਾਨੂੰ ਗੱਲ ਫੈਲਾਉਣੀ ਹੈ, ਉਹਨਾਂ ਨੇ ਗੱਲ ਫੈਲਾਉਣੀ ਨਹੀਂ। ਲੋਕ ਤਾਂ ਆਪਣੇ ਜਿਹੜਾ ਗਿਆਨ ਹੈ ਉਹਦੇ ਨੁਕਤੇ ਦੱਸਦੇ ਨਹੀਂ, ਲੁਕਾਉਂਦੇ ਨੇ। ਗੁਰਮੁਖ ਕਹਿੰਦੇ ਨੇ ਗੱਲ ਫੈਲੇ, ਦੂਜੇ ਕਹਿੰਦੇ ਨੇ ਫੈਲੇ ਨਾ, ਆਪਾਂ ਦੱਸਣੀ ਨਹੀਂ ਕਿਸੇ ਨੂੰ। ਸੱਚ ਨੂੰ ਕੋਈ ਖਤਰਾ ਨਹੀਂ ਹੁੰਦਾ, ਤਾਂ ਕਹਿੰਦਾ ਸੱਚ ਫੈਲ ਜਾਵੇ। ਝੂਠ ਨੂੰ ਖਤਰਾ ਵੀ ਕਿਤੋਂ ਕਿਤੋਂ ਇਹਦਾ ਜਵਾਬ ਜੇ ਆ ਗਿਆ ਤਾਂ ਮੇਰਾ ਭਾਂਡਾ ਫੁੱਟ ਜੂਗਾ। ਜੇ ਤੁਸੀਂ ਜ਼ਿਆਦਾ ਫੈਲਾਈ ਗੱਲ, ਕਿਸੇ ਨੇ ਦੇਤਾ ਜਵਾਬ ਇਹਦਾ ਗੱਲ ਗਲਤ ਹੈ, ਤਾਂ ਮੇਰੇ ਨੂੰ ਨੁਕਸਾਨ ਹੋ ਜੂ। ਇਸ ਕਰਕੇ ਉਹ ਆਪਣੇ ਗਿਆਨ ਨੂੰ ਸੀਮਿਤ ਰੱਖਣਾ ਚਾਹੁੰਦੇ ਨੇ।
ਝੂਰਤ ਝੂਰਤ ਸਾਕਤ ਮੂਆ।
ਝੂਰਤ ਝੂਰਤ ਸਾਕਤ ਮੂਆ। ਝੂਰਦਾ ਕੌਣ ਹੈ? ਦੇਖੋ, ਝੂਰਦਾ ਸਾਕਤ ਹੈ ਹਮੇਸ਼ਾ। ਸਾਕਤਾਂ ਦੀ ਮੱਤ 'ਚ ਕੁਝ ਹੁੰਦਾ ਨਹੀਂ, ਦੋ ਹੀ ਮੱਤਾਂ ਨੇ, ਇੱਕ ਤਾਂ ਸਾਕਤਾਂ ਦੀ ਮੱਤ ਹੈ, ਇੱਕ ਗੁਰਮੱਤ ਹੈ। ਗੁਰਮੱਤ ਸੰਤਾਂ ਦੀ ਮੱਤ ਹੈ। ਸੰਤਾਂ ਦੀ ਮੱਤ ਤਾਂ ਮੈਂ ਕਿਹਾ, ਸੰਤ ਇਸ ਮੱਤ ਨੂੰ ਅਪਣਾਉਂਦੇ ਨੇ, ਜਿਹੜੇ ਇਸ ਮੱਤ ਨੂੰ ਅਪਣਾਉਂਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਆ ਅਸੀਂ। ਜਿਹੜੇ ਗੁਰਮੱਤ ਦੇ ਧਾਰਨੀ ਹੋਣ ਉਹ ਸੰਤ ਨੇ। ਸੰਤਾਂ ਦੀ ਆਪਣੀ ਮੱਤ ਨਹੀਂ ਹੁੰਦੀ, ਹੈ ਪਰਮੇਸ਼ਰ ਦੀ ਮੱਤ। ਇਹ ਸੰਤ ਉਹ ਅਸਲੀ ਸੰਤ ਨੇ ਜਿਹੜੇ ਇਸ ਮੱਤ ਨੂੰ ਅਪਣਾ ਲੈਣ। ਜਿਹੜੇ ਇਸ ਮੱਤ ਨੂੰ ਨਹੀਂ ਅਪਣਾਉਂਦੇ ਉਹ ਸੰਤ ਕਹਾਉਂਦੇ ਨੇ, ਬਨਾਰਸ ਕੇ ਠੱਗ ਨੇ ਉਹ। ਆਹ ਫਰਕ ਹੈ। ਸੰਤ ਔਰ ਬਨਾਰਸ ਕੇ ਠੱਗ ਦਾ ਕੀ ਫਰਕ ਹੈ? ਇਹ ਹਰ ਕੇ ਸੰਤ ਨੇ ਕਹੋ, ਇਹ ਹਰ ਕੇ ਸੰਤ ਨੇ ਜਿਹੜੇ ਗੁਰ ਕੀ ਮੱਤ ਨੂੰ ਅਪਣਾ ਲੈਂਦੇ ਨੇ, ਗੁਰਮੱਤ ਨੂੰ ਹੂਬਹੂ ਮੰਨ ਲੈਂਦੇ ਨੇ। ਜਿਹੜੇ ਕਾਣ ਛਾਣ ਕਰਕੇ ਮੰਨਦੇ ਨੇ, ਜਾਣ ਬੁੱਝ ਕੇ ਕਾਣ ਛਾਣ ਕਰਦੇ ਨੇ ਜਾਂ ਇਹਦੇ ਅਰਥ ਪਲਟਦੇ ਨੇ, ਉਹ ਬਨਾਰਸ ਕੇ ਠੱਗ ਨੇ ਕਹਾਉਂਦੇ ਨੇ ਸੰਤ। ਉਹ ਸਿਰਫ ਕੱਪੜੇ ਬਦਲ ਕੇ ਸੰਤ ਕਹਾਉਂਦੇ ਨੇ, ਭੇਖ ਦਿਖਾ ਕੇ। ਜਿਹੜੇ ਦੂਏ ਸੰਤ ਨੇ ਉਹਨਾਂ ਨੂੰ ਭੇਖ ਦੀ ਲੋੜ ਨਹੀਂ, ਨਾ ਭੇਖ ਦੀ ਉਹਨਾਂ ਦਾ ਧਿਆਨ ਹੈ। ਭੇਖ ਸਾਰੇ ਭਗਤਾਂ ਦਾ ਗੁਰੂਆਂ ਦਾ ਇੱਕ ਨਹੀਂ ਹੈ। ਭੱਟਾਂ ਦਾ ਨਾਨਕ ਨਾਲ ਭੇਖ ਨਹੀਂ ਮਿਲਦਾ, ਕਬੀਰ ਦਾ ਫਰੀਦ ਨਾਲ ਭੇਖ ਨਹੀਂ ਮਿਲਦਾ। ਇਹਨਾਂ ਦਾ ਭੇਖ ਇੱਕ ਨਹੀਂ, ਮੱਤ ਇੱਕ। ਉੱਥੇ ਉਹਨਾਂ ਦਾ ਭੇਖ ਇੱਕੋ, ਮੱਤ ਇੱਕ ਹੁੰਦੀ ਨਹੀਂ। ਦੇਖੋ, ਇੱਥੇ ਭੇਖ ਅੱਡ ਅੱਡ ਹੈ, ਮੱਤ ਇੱਕ। ਗੁਰਮਤਿ ਵਾਲਿਆਂ ਦੇ ਭੇਖ ਅੱਡ ਅੱਡ ਨੇ ਭਾਵੇਂ, ਮੱਤ ਇੱਕ। ਉਹਨਾਂ ਦਾ ਭੇਖ ਇੱਕ ਹੈ, ਮੱਤ ਅੱਡ ਅੱਡ। ਜਿੰਨੇ ਸੰਤ ਨੇ ਦੇਖ ਲਓ, ਸੰਤ ਸਮੂਹ ਅਨੇਕ ਮਤੀ, ਭੇਖ ਇੱਕ ਹੈ।
ਅਨੇਕ ਮਤੀ,
ਚਿੱਟੇ ਕੱਪੜੇ, ਜਿੱਦ ਕੇ ਕੱਪੜੇ ਮਾਲਾ ਕੋਲ, ਪੰਡਤ ਦਾ ਵੀ ਮਤ ਅੱਡ ਅੱਡ ਹੈ। ਵਿਦਵਾਨਾਂ ਦੀ ਮੱਤ ਅੱਡ ਅੱਡ ਹੁੰਦੀ ਹੈ, ਭੇਖ ਇੱਕ ਹੁੰਦਾ। ਮਨਮੁਖਾਂ ਦੀ ਮੱਤ ਅੱਡ ਅੱਡ ਹੁੰਦੀ ਹੈ, ਭੇਖ ਇੱਕ ਹੁੰਦਾ। ਸਿੱਖਾਂ ਦੀ ਮੱਤ ਅੱਡ ਅੱਡ ਹੈ, ਭੇਖ ਇੱਕ ਹੈ। ਮੱਤ ਕਾਹਤੇ ਅੱਡ ਅੱਡ ਹੈ ਜੀ? ਭੇਖ ਅੱਡ ਅੱਡ ਹੋਣ, ਮੱਤ ਇੱਕ ਹੋਵੇ।
ਚਾਹੇ ਉਹ ਰਵਿਦਾਸ ਦੇ ਭਗਤ ਨੇ, ਚਾਹੇ ਉਹ ਕਬੀਰ ਪੰਥੀ ਨੇ, ਚਾਹੇ ਉਹ ਨਾਮਦੇਵ ਦੇ ਨੇ, ਭੇਖ ਬੇਸ਼ੱਕ ਨਹੀਂ ਪਾਇਆ ਉਹਨਾਂ ਨੇ ਖਾਲਸੇ ਦਾ, ਪਰ ਮੱਤ ਇੱਕ ਹੋਣੀ ਚਾਹੀਦੀ ਹੈ। ਗੁਰਮਤਿ ਹੈ, ਮੱਤ ਇੱਕ ਹੈ ਸਾਡੀ। ਜ਼ਰੂਰੀ ਨਹੀਂ ਖਾਲਸੇ ਵਾਲਾ ਭੇਖ ਹੋਵੇ ਸਾਰਿਆਂ ਦਾ। ਕਬੀਰ ਪੰਥੀ ਨੇ ਨਾ ਹੋਵੇ ਭੇਖ, ਸਾਨੂੰ ਕੀ ਫਰਕ ਪੈਂਦਾ? ਬਾਣੀ ਉਹ ਲਈ ਅਸੀਂ ਉਹਨਾਂ ਦੀ, ਭੇਖ ਤਾਂ ਨਹੀਂ ਅਸੀਂ ਪਾਬੰਦੀ ਲਾਈ। ਰਵਿਦਾਸੀਆਂ ਨੇ ਜੋ ਮਰਜ਼ੀ ਭੇਖ ਰੱਖਣ, ਰਵਿਦਾਸ ਕਿਹੜਾ ਇੱਥੇ ਪੈਦਾ ਹੋਇਆ, ਬਨਾਰਸ ਪੈਦਾ ਹੋਇਆ। ਇੱਥੇ ਦੇ ਰਵਿਦਾਸੀਏ ਤਾਂ ਕਮਲੇ ਨੇ ਜਿਹੜੇ ਜੱਫਾ ਪਾਈ ਬੈਠੇ ਨੇ, ਇਹ ਤਾਂ ਪਾਗਲ ਨੇ, ਇਹਨਾਂ ਨੂੰ ਕੀ ਪਤਾ ਇਸ ਗੱਲ ਦਾ? ਇਹ ਕੋਈ ਜਾਤ ਗੋਤ, ਜਾਤ ਗੋਤ ਬਾਣੀ ਮਿਟਾਉਂਦੀ ਹੈ, ਤੁਸੀਂ ਪੈਦਾ ਕਰਦੇ ਹੋ ਰਵਿਦਾਸ। ਇਹਨਾਂ ਨੂੰ ਇਹ ਨਹੀਂ ਪਤਾ ਮੂਰਖਾਂ ਨੂੰ ਅਸੀਂ ਜਾਤ ਗੋਤ ਪੈਦਾ ਕਰਦੇ ਹਾਂ। ਤੁਸੀਂ ਤਾਂ ਰਵਿਦਾਸੀਏ ਕਹਿ ਕੇ ਆਪਣੀ ਜਾਤ ਨੂੰ ਨੀਚਾ ਰੱਖ ਲਿਆ। ਤੁਸੀਂ ਕਹਿੰਦੇ ਉਹਦੇ ਨਾਲ ਜੁੜੇ ਰਵਿਦਾਸ, ਤੁਸੀਂ ਗੁਰੂ ਨਾਲ ਕਦੇ ਨਹੀਂ ਜੁੜੇ। ਤੁਸੀਂ ਛੱਤਰੀ ਬਣਦੇ, ਬੇਦੀ ਬਣਦੇ, ਸੋਢੀ ਬਣਦੇ, ਤੁਸੀਂ ਉਹਦੇ ਨਾਲ ਜੁੜ ਗਏ। ਮੂਰਖਾਂ ਨੂੰ ਸਮਝਾਵੇ ਕੌਣ? ਤਾਂ ਮੂਰਖ ਨੇ। ਰਵਿਦਾਸ ਚੰਗਾ ਲੱਗਦਾ, ਨਾਨਕ ਚੰਗਾ ਨਹੀਂ ਲੱਗਦਾ ਤੁਹਾਨੂੰ। ਤੁਸੀਂ ਤਾਂ ਆਪ ਨੀਚ ਬਣ ਗਏ। ਇਹ ਨੀਚਤਾ ਹੈ ਇਹ ਗੱਲ। ਰਵਿਦਾਸ ਵੀ ਉਹੀ ਹੈ, ਨਾਨਕ ਵੀ ਉਹੀ ਹੈ। ਕਸੂਰ ਸਾਰਿਆਂ 'ਚ ਹੈ, ਇੱਕ 'ਚ ਨਹੀਂ ਹੈ ਕਸੂਰ, ਕਸੂਰਵਾਰ ਸਾਰੇ ਹੀ ਨੇ। ਕਿ ਉਹਨਾਂ ਨੇ ਆਪਣਾ ਰਵਿਦਾਸ ਰਵਿਦਾਸ ਇਕੱਠੇ ਕਰਕੇ ਅੱਡ ਫੰਡ ਬਣਾਉਣਾ, ਅੱਡ ਵੋਟਾਂ ਕਰਨੀਆਂ ਨੇ, ਭੇਡਾਂ ਅੱਡ ਇਕੱਠੀਆਂ ਕਰਨੀਆਂ ਨੇ, ਸਰਕਾਰ ਤੋਂ ਡੋਨੇਸ਼ਨਾਂ ਲੈਣੀਆਂ ਨੇ, ਸਰਕਾਰ ਨੂੰ ਵੋਟਾਂ ਦੇਣੀਆਂ ਨੇ, ਪਾਵਰ ਅੱਡ ਬਣਾਉਣੀ। ਹੋਰ ਗੱਲ ਕੁਛ ਨਹੀਂ ਗੁਰਮਤਿ ਵਾਲੀ, ਕਿਸੇ ਕੋਲ ਕੋਈ ਗੱਲ ਨਹੀਂ, ਨਾ ਉਹਨਾਂ ਕੋਲ ਨਾ ਹੋਰ ਕਿਸੇ ਕੋਲ ਨਹੀਂ ਹੈ ਗੁਰਮਤਿ। ਉਹ ਕਾਸ਼ੀ 'ਚ ਜੰਮਿਆ ਹੋਇਆ, ਤੁਸੀਂ ਪੰਜਾਬ ਦੇ, ਤੁਸੀਂ ਜਾ ਕੇ ਗੱਲ ਕਰਕੇ ਦਿਖਾਓ ਜੇ ਤੁਹਾਨੂੰ ਪੁੱਛ ਲੈਣ ਕੋ ਕਾਸ਼ੀ ਵਾਲੇ, ਤੁਹਾਨੂੰ ਪਛਾਣਨਾ ਨਹੀਂ ਕਿਸੇ ਨੇ, ਪਾਗਲ ਨੇ। ਤੁਸੀਂ ਤਾਂ ਆਪ ਚਮਾਰ ਬਣ ਗਏ। ਤੁਸੀਂ ਕਹਿੰਦੇ ਜੇ ਜਾਤ ਗੋਤ ਹੀ ਨਹੀਂ ਹੈ, ਤੁਸੀਂ ਇਹ ਤਾਂ ਲੜਦੇ ਵੀ ਜਾਤ ਹੈ ਨਹੀਂ, ਅਸੀਂ ਵੀ ਜਿਹੇ ਬੇਦੀ ਨੇ ਉਹ ਜਿਹੇ ਆਹ ਕਰਨਾ ਸੀ ਕਰ ਲਿਆ। ਅਸੀਂ ਤਾਂ ਜੀ ਇਕੱਲੇ ਰਵਿਦਾਸ ਨੂੰ ਮੰਨਦੇ, ਦਫਾ ਹੋਣੇ ਹੋ। ਤੁਸੀਂ ਕਿਉਂ ਉਲਟੇ ਪਾਸੇ ਨੂੰ ਜਾਂਦੇ ਹੋ? ਤੁਸੀਂ ਕਹੋ ਬਰਾਬਰ ਨੇ ਸਾਰੇ, ਤੁਸੀਂ ਤਾਂ ਕਹੋ ਬਰਾਬਰ ਨੇ, ਉਹ ਤਾਂ ਨਹੀਂ ਕਹਿੰਦੇ। ਜਿਹੜੇ ਉੱਚੀ ਜਾਤ ਵਾਲੇ ਨੇ ਉਹ ਤੁਹਾਨੂੰ ਕਰਦੇ ਨੇ, ਤੁਸੀਂ ਆਪ ਥੱਲੇ ਨੂੰ ਕਿਉਂ ਡਿੱਗਦੇ ਹੋ? ਤੁਸੀਂ ਕਿਉਂ ਥੱਲੇ ਨੂੰ ਡਿੱਗਦੇ ਹੋ? ਤੁਸੀਂ ਕਹਿੰਦੇ ਅਸੀਂ ਸਾਰਿਆਂ ਨੂੰ ਇੱਕ ਮੰਨਦੇ ਹਾਂ, ਤੁਸੀਂ ਮੰਨੀ ਜਾਓ ਅੱਡ। ਇਹ ਆਖਰ ਜਿੱਤਦੇ ਤਾਂ ਜਿੱਤਦੇ ਜੇ ਸਾਰਿਆਂ ਨੂੰ ਇੱਕ ਮੰਨਦੇ। ਜਿਹੜਾ ਸਾਰਿਆਂ ਨੂੰ ਇੱਕ ਮੰਨੂ ਜਿੱਤ ਉਹਦੀ ਹੋਣੀ ਹੈ, ਜਿਹਨੇ ਅੱਡ ਅੱਡ ਮੰਨਣਾ ਉਹਨਾਂ ਸਭ ਨੇ ਹਾਰ ਜਾਣਾ। ਉਹ ਤਾਂ ਗਰੁੱਪ ਬਣਾਉਂਦੇ ਨੇ, ਪਾਰਟੀ ਬਣਾਉਂਦੇ ਨੇ ਵਿੱਚ। ਗੁਰਮਤਿ ਦੇ ਵਿੱਚ ਪਾਰਟੀ ਨਹੀਂ ਬਣ ਸਕਦੀ, ਇਹ 'ਚ ਕੋਈ ਨਹੀਂ ਪਾਰਟੀ ਬਣਨੀ, ਇੱਕ ਇੱਕ ਪਾਰਟੀ ਹੈ। ਇਹਦਾ ਧੜਾ ਕਿਹਦੇ ਨਾਲ? ਸੱਚ ਨਾਲ। ਇਹਨਾਂ ਨੇ ਝੂਠ ਦੇ ਧੜੇ ਬਣਾਏ ਨੇ ਸਾਰੇ। ਇਹਦਾ ਧੜਾ ਸੱਚ ਨਾਲ ਹੈ ਇਹਦਾ।
ਇਹਨਾਂ ਨੇ ਧੜੇ ਆਪਣੇ ਆਪਣੇ ਬਣਾਏ, ਧੜੇ ਬਣਾ ਲਏ ਤੁਸੀਂ ਆਪਣੇ ਆਪਣੇ। ਰਵਿਦਾਸ ਨੂੰ ਗੁਰੂ ਕਹੋ, ਕਿਉਂ ਕਹੀਏ? ਰਵਿਦਾਸ ਭਗਤ ਹੈ, ਨਾਨਕ ਵੀ ਭਗਤ ਹੈ। ਤੁਸੀਂ ਕਹੋ ਨਾਨਕ ਭਗਤ ਹੈ, ਗੁਰੂ ਨਹੀਂ ਹੈ। ਰਵਿਦਾਸ ਵੀ ਭਗਤ ਹੈ। ਭਾਈ ਨਾਨਕ ਨੂੰ ਗੁਰੂ ਕਹਿਣਾ ਜਾਇਜ਼ ਨਹੀਂ, ਗੁਰਮਤਿ ਦੇ ਖਿਲਾਫ ਹੈ। ਕਹਿਣੀ ਇਹ ਗੱਲ ਚਾਹੀਦੀ ਸੀ। ਇਹ ਗੁਰਬਾਣੀ ਚੋਂ ਸਾਬਤ ਕਰੋ, ਇਹ ਆਪਾਂ ਨੂੰ ਗੁਰਬਾਣੀ ਦੇ ਦੂਰ ਲੈ ਜਾਊਗਾ। ਸਮਝਾਉਣ ਵਾਲੀ ਇਹ ਗੱਲ ਸੀ। ਨਾਨਕ ਵੀ ਭਗਤ ਹੈ, ਭਗਤ ਸਾਰੇ ਬਰਾਬਰ ਹੁੰਦੇ ਨੇ। ਸੱਚਖੰਡ 'ਚ ਕੋਈ ਬੜਾ ਛੋਟਾ ਨਹੀਂ ਹੁੰਦਾ, ਸਾਰੇ ਭਾਈ ਹੁੰਦੇ ਨੇ। ਇਹ ਬਰਾਬਰੀ ਹੈ ਇੱਥੇ, ਬਰਾਬਰੀ ਤਾਂ ਹੈ। ਸੱਚਖੰਡ ਦਾ ਕੋਈ ਬੜਾ ਛੋਟਾ ਹੈ ਨਹੀਂ, ਉੱਥੇ ਦੋ ਇਨਸਾਨ ਹੁੰਦਾ ਹੀ ਨਹੀਂ ਕੋਈ। ਫਿਰ ਤੁਸੀਂ ਕਿਵੇਂ ਕਹਿੰਦੇ? ਗੁਰਬਾਣੀ ਚ ਉਹਨਾਂ ਨੂੰ ਝੂਠੇ ਕਰ ਸਕਦੇ ਸੀ, ਪਰ ਗੁਰਬਾਣੀ ਦਾ ਦੋਹਾਂ ਨੂੰ ਗਿਆਨ ਨਹੀਂ, ਨਾ ਉਹਨਾਂ ਨੂੰ ਨਾ ਉਹਨਾਂ ਨੂੰ। ਕਲੇਸ਼ ਛੇੜਨਾ ਸੀ ਇਹਨਾਂ ਨੇ ਵੋਟਾਂ ਕਰਕੇ, ਕਲੇਸ਼ ਛਿੜ ਗਿਆ। ਸਿਰਫ ਕਲੇਸ਼ ਛੇੜਨ ਵਾਸਤੇ ਗੱਲਾਂ ਨੇ ਇਹ, ਚਾਹੇ ਉਹ ਸਰਸੇ ਵਾਲਾ ਸੀ, ਚਾਹੇ ਇਹ ਸੀ। ਇਹ ਲੋਕ ਸਿਆਸੀ ਨੇ ਸਾਰੇ, ਕੋਈ ਧਾਰਮਿਕ ਨਹੀਂ ਇਹਨਾਂ ਦੇ ਵਿੱਚ, ਸਭ ਕਲੇਸ਼ ਛੇੜਨ ਵਾਲੇ ਨੇ। ਕਲੇਸ਼ ਛੇੜ ਕੇ ਲੋਕਾਂ ਨੂੰ ਪਾੜ ਕੇ ਇਕੱਠਾ ਕਰਨ ਵਾਲਾ ਕੋਈ ਵੀ ਨਹੀਂ। ਇਕੱਠਾ ਕਰਿਆ ਗੁਰੂਆਂ ਨੇ, ਜਿਨ੍ਹਾਂ ਨੇ ਭਗਤਾਂ ਨੇ ਇਕੱਠਾ ਕਰਿਆ ਉਹ ਛੱਡਤੇ ਕਲੇਸ਼, ਉਹਨਾਂ ਦੇ ਭਗਤਾਂ ਦੇ ਨਾਂ ਤੇ ਕਲੇਸ਼ ਖੜੇ ਕਰਦੇ। ਭਗਤਾਂ ਦੇ ਨਾਂ ਤੇ ਪਾਰਟੀਆਂ ਬਣਾਉਂਦੇ ਨੇ, ਜਿਨ੍ਹਾਂ ਨੇ ਇੱਕ ਮੰਨਿਆ ਉਹਨਾਂ ਦੇ ਨਾਂ ਤੇ। ਮੱਤ ਮਾਰੀ ਹੋਈ ਹੈ ਨਾ ਸਾਰਿਆਂ ਦੀ।
ਝੂਰਤ ਝੂਰਤ ਸਾਕਤ ਮੂਆ।
ਝੂਰਤ ਝੂਰਤ ਸਾਕਤ ਮੂਆ, ਸਾਕਤ ਨੇ ਸਾਰੇ, ਝੂਰਦੇ ਨੇ।
ਜਾ ਕੇ ਹਿਰਦੈ ਹੋਤ ਭਉ ਬੀਆ।
ਜਿਹਦੇ ਹਿਰਦੇ ਵਿੱਚ ਦੂਜੀ ਭੁੱਖ ਹੁੰਦੀ ਹੈ, ਦੂਆ।